ਲੁਧਿਆਣਾ ਇੰਪਰੂਵਮੈਂਟ ਟਰਸਟ ਨੂੰ ਲੱਗ ਰਿਹਾ ਹੈ ਵੱਡਾ ਚੂਨਾ। ਗੱਲ ਕਰੀਏ ਲੁਧਿਆਣਾ ਇੰਪਰੂਵਮੈਂਟ ਟਰਸਟ ਦੀ ਤੇ ਉਹਨੂੰ ਬੜਾ ਹੀ ਵੱਡਾ ਚੂਨਾ ਲੱਗ ਰਿਹਾ ਹੈ। ਮੌਜੂਦ ਹੈ ਸ਼ਹੀਦ ਭਗਤ ਸਿੰਘ ਨਗਰ ਵਿਖੇ, ਜਿੱਥੇ ਕਿ ਜਿਹਦੀ ਕੰਸਟਰਕਸ਼ਨ ਜਾਂ ਡਿਵੈਲਪਮੈਂਟ ਦੀ ਗੱਲ ਕਰੀਏ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਅੰਡਰ ਆਂਦੀ ਹੈ। ਤੁਸੀਂ ਮੇਰੇ ਪਿੱਛੇ ਬੋਰਡ ਵੀ ਲੱਗਿਆ ਦੇਖ ਲਓ, ਸ਼ਹੀਦ ਭਗਤ ਸਿੰਘ ਨਗਰ development by Ludhiana improvement trust. ਇੱਥੇ ਦੇ ਬਲਾਕ ਦੀ ਗੱਲ ਕਰੀਏ E ਤੇ D, ਉਸ ਤੋਂ ਬਾਅਦ G ਤੇ H ਦੇ ਵਿੱਚ ਧੜੱਲੇ ਨਾਲ ਇਲੀਗਲ ਕੰਸਟਰਕਸ਼ਨਾਂ ਚੱਲਦੀਆਂ ਪਈਆਂ ਹੈ। ਤੇ ਇਹਦੀ ਜਾਣਕਾਰੀ ਸਾਨੂੰ ਇੱਕ RTI activist ਨੇ ਇੱਕ ਪ੍ਰੈਸ ਨੋਟ ਰਾਹੀਂ ਜਾਰੀ ਕੀਤੀ। ਜਦੋਂ ਅਸੀਂ ਇਹਦੀ ਜ਼ਮੀਨੀ ਹਕੀਕਤ ਜਾਣਨ ਲਈ ਇਸ ਏਰੀਏ ਦੇ ਵਿੱਚ ਪਹੁੰਚੇ ਤੇ ED ਤੇ GH block ਦੇਖੇ ਤੇ ਉਹ ਬਲਾਕਾਂ ਨੂੰ ਦੇਖ ਕੇ ਅਸੀਂ ਵੀ ਦੰਗ ਰਹਿ ਗਏ, ਕਿਉਂਕਿ ਇੱਥੇ ਲਗਾਤਾਰ ਇਲੀਗਲ ਕੰਸਟਰਕਸ਼ਨਾਂ ਧੜੱਲੇ ਨਾਲ ਚੱਲ ਰਹੀਆਂ ਹੈ। ਮੰਤਰੀ, MLA ਤੱਕ ਇਹਦੇ ਵਿੱਚ ਲਿਪਤ ਨੇ, ਵੱਡੇ ਵੱਡੇ ਅਫਸਰਾਂ ਤੱਕ ਇਹਨਾਂ ਦੇ ਵਿੱਚ ਲਿਪਤ ਨੇ, ਕਿਉਂਕਿ ਬਿਨਾਂ ਕਿਸੇ ਅਫਸਰ ਦੇ ਮਿਲੀ ਭੁਗਤ ਦੇ ਇੰਨੀ ਵੱਡੀ ਕੰਸਟਰਕਸ਼ਨ ਆ, ਕਿਉਂਕਿ ਰਿਹਾਇਸ਼ੀ ਏਰੀਆ ਹੈ ਤੇ ਇਹਦੇ ਵਿੱਚ ਜਿਹੜੀ ਕਮਰਸ਼ੀਅਲ ਐਕਟੀਵਿਟੀ ਹੋ ਗਈ ਜਾਂ ਹੋਰ ਡਿਵੈਲਪਮੈਂਟ ਜਾਂ ਕੋਈ ਮਕਾਨ ਬਣਾ ਰਿਹਾ ਬਿਨਾਂ ਪਰਮਿਸ਼ਨ ਤੋਂ, ਉਹ ਕਿਸ ਤਰੀਕੇ ਨਾਲ ਹੋ ਸਕਦਾ ਹੈ? ਤੁਸੀਂ ਵੀ ਦੇਖੋ ਉਹ ਤਸਵੀਰਾਂ ਜੋ ਕਿ ਸਾਡੇ ਕੈਮਰੇ ਨੇ ਕੈਦ ਕੀਤੀਆਂ ਤੇ ਤੁਸੀਂ ਵੀ ਸੋਚੋ ਕਿ ਐਡੀ ਵੱਡੀ ਚੂਨਾ ਜਿਹੜਾ ਪੰਜਾਬ ਸਰਕਾਰ ਨੂੰ ਲੱਗ ਰਿਹਾ ਹੈ, ਉਹ ਕਿੱਥੇ ਤੱਕ ਦਾ ਨੁਕਸਾਨ ਹੋ ਸਕਦਾ, ਕਿਉਂਕਿ ਪੰਜਾਬ ਸਰਕਾਰ ਹਮੇਸ਼ਾ ਆਖਦੀ ਹੈ ਕਿ ਸਾਡੇ ਕੋਲ ਫੰਡ ਨਹੀਂ ਹੈਗੇ, ਕਿਉਂਕਿ ਜੇ ਫੰਡ ਨਹੀਂ ਹੈਗੇ ਤੇ ਇਹੋ ਜਿਹੇ ਜਿਹੜੇ ਘਪਲੇਬਾਜ਼ ਆ ਉਹ ਫੰਡ ਮਾਰ ਲੈਂਦੇ ਨੇ, ਆਮ ਲੋਕਾਂ ਦੀ ਜਿਹੜੀ ਡਿਵੈਲਪਮੈਂਟ ਲਈ ਜਿਹੜੇ ਪੈਸੇ ਲੱਗਣੇ ਉਹ ਆਪਣੇ ਕੋਲ ਰੋਕ ਲੈਂਦੇ ਨੇ। ਪਰ ਜਦੋਂ ਇਹੋ ਜਿਹੇ ਅਫਸਰ ਵੀ ਵਿੱਚ ਸ਼ਾਮਲ ਹੋ ਜਾਣ ਤੇ ਹੋਰ ਜ਼ਿਆਦਾ ਨੁਕਸਾਨ ਪੰਜਾਬ ਦਾ ਹੀ ਹੁੰਦਾ, ਕਿਉਂਕਿ ਡਿਵੈਲਪਮੈਂਟ ਸਾਡੇ ਏਰੀਆ ਦੀ ਹੋਣੀ ਹੈ। ਤੁਸੀਂ ਵੀ ਦੇਖੋ ਉਹ ਤਸਵੀਰਾਂ।
ਜਦੋਂ ਅਸੀਂ ਇਸ ਬਾਬਤ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਪਹੁੰਚੇ ਕਿ ਜਿਹੜੀ ਉਹਨਾਂ ਦੇ ਏਰੀਏ 'ਚ ਸ਼ਹੀਦ ਭਗਤ ਸਿੰਘ ਨਗਰ ਦੇ GHED ਜਿਹੜੇ ਬਲੋਕ ਆ, ਉਹਨਾਂ ਦੇ ਵਿੱਚ ਕੰਸਟਰਕਸ਼ਨਾਂ ਚੱਲਦੀਆਂ ਪਈਆਂ ਨੇ, ਜੋ ਇਲੀਗਲ ਤੌਰ ਤੇ ਕੰਸਟਰਕਸ਼ਨਾਂ ਚੱਲਦੀਆਂ ਪਈਆਂ, ਉਹਨਾਂ ਤੇ ਕਾਰਵਾਈ ਕੀ ਹੋ ਰਹੀ ਹੈ, ਤੇ ਉਹ ਆਪਣੇ ਸੀਟਾਂ ਤੇ ਸਾਨੂੰ ਨਹੀਂ ਮਿਲੇ, ਆਪਣੇ ਦਫ਼ਤਰ ਦੇ ਵਿੱਚ ਨਹੀਂ ਮਿਲੇ।
ਨਹੀਂ ਬਾਈ ਜੀ, ਆਏ ਨਹੀਂ ਅਜੇ।
ਕੋਈ ਆਉਣਗੇ ਕਿ ਨਹੀਂ ਆਉਣਗੇ?
ਉਹਨਾਂ
ਭਾਈ ਪਤਾ ਨਹੀਂ ਗਾ, ਆਉਂਦੇ ਤਾਂ ਰੋਜ਼ ਆ ਅਜੇ ਤੱਕ।
ਦਾ ਨੰਬਰ ਵਗੈਰਾ ਕੋਈ ਮਿਲ ਸਕਦਾ?
ਨੰਬਰ ਕੰਟੈਕਟ ਕਰਕੇ ਆ ਜਾਵਾਂਗਾ ਨਾ।
ਸੰਜੀਵ ਬਾਈ ਜੀ ਦਾ ਨੰਬਰ ਹੈਗਾ ਤੁਹਾਡੇ ਕੋਲ? ਦਿਓ। ਕਿਹੜੇ ਕਿਹੜੇ ਸੰਬੰਧ ਦੇ ਵਿੱਚ ਆਏ, ਕਿਹੜੇ ਚੀਜ਼ ਦੇ?
ਜੀ, ਜਿਹੜੀਆਂ ਬਿਲਡਿੰਗਾਂ ਨਜਾਇਜ਼ ਤੌਰ ਤੇ ਬਣ ਰਹੀਆਂ ਬਿਨਾਂ ਪਰਮਿਸ਼ਨ ਤੋਂ ਲੁਧਿਆਣਾ ਤੁਹਾਡੇ ਵੱਲੋਂ, ਉਹਨਾਂ ਦੇ ਸੰਬੰਧ ਦੇ ਵਿੱਚ ਕੀ ਕਾਰਵਾਈ?
ਹਾਂ, ਨਹੀਂ, ਨਜਾਇਜ਼ ਤੇ ਕੋਈ ਬਣ ਰਹੀ ਤੁਹਾਡੇ ਏਰੀਏ 'ਚ ਕੋਈ ਬਣ ਰਹੀ ਬਿਲਡਿੰਗ?
ਕਮਰਸ਼ੀਅਲ।
ਕਿਹੜੇ ਏਰੀਏ ਦੀ ਗੱਲ ਕਰਦੇ ਜੀ?
ਸ਼ਹੀਦ ਭਗਤ ਸਿੰਘ ਨਗਰ।
ਨਹੀਂ, ਉਹ ਸਾਡੇ ਕੋਲ ਨਹੀਂ।
ਉਹ ਬੂਟਾ ਰਾਮ ਜੀ ਕੋਲ ਆ।
ਉਹ ਬੂਟਾ ਰਾਮ ਜੀ ਦੇ ਕੋਲ ਐਸਟੀਓ ਸਾਹਿਬ ਉਹਦੇ ਮਨਦੀਪ ਸਿੰਘ ਜੀ ਨੇ, ਤੇ ਮੇਰਾ ਖਿਆਲ ਉਹਦੀ ਕਾਗਜ਼ੀ ਕਾਰਵਾਈ ਹੋਈ, ਉਹਨਾਂ ਨੂੰ ਪਤਾ ਹੋਣਾ ਵਾ ਵੀ ਕਿਹੜੀ ਕੀਤੀ ਹੈ। ਸਾਡੇ ਕੋਲ ਤਾਂ ਰਿਸ਼ੀ ਨਗਰ ਦਾ ਕੋਈ ਕੰਮ ਹੈਗਾ ਤਾਂ ਉਹ ਦੱਸੋ।
ਨਹੀਂ ਨਹੀਂ, ਬੂਟਾ ਰਾਮ ਜੀ ਨੂੰ ਤਾਂ ਹੀ ਕਿਹਾ ਸੀ, ਉਹ ਕਹਿੰਦੇ ਸਚਦੇਵਾ ਸਾਹਿਬ ਨੂੰ ਕਰਨਗੇ।
ਉਹ ਹੈਡ ਟੈਕਨੀਕਲ ਉਹ ਨੇ ਨਾ, ਸਾਡੇ ਟੈਕਨੀਕਲ ਹੈਡ ਉਹ, ਜੇ ਉਹ ਪਰਮਿਸ਼ਨ ਦੇਣਗੇ ਵੀ ਤੁਸੀਂ ਗੱਲਬਾਤ ਕਰ ਲਓ, ਫਿਰ ਅਸੀਂ ਕਰ ਸਕਦੇ।
ਜੀ।
ਹੈਲੋ,
ਮੈਂ ਸਰ ਜਗਦੇਵ ਸਰ ਦੇ ਰੂਮ 'ਚ ਆ। ਜਗਦੇਵ ਸਰ ਦੇ ਰੂਮ 'ਚ ਜੀ, ਜਗਦੇਵ ਸਰ ਦੇ ਰੂਮ 'ਚ। ਆ ਗਏ ਜੀ।
ਹਾਂਜੀ, ਜਦੋਂ ਮਰਜ਼ੀ ਆਓ। ਕਿੱਥੇ ਰਹਿੰਦੇ ਜੀ ਤੁਸੀਂ?
बूटा राम जी बात कर रहे हैं?
हाँ जी।
सर, मैं SMZ news channel से पत्रकार अभिषेक जलोटा बात कर रहा हूँ।
कहाँ से जी?
SMZ news channel से पत्रकार अभिषेक जलोटा बात कर रहा हूँ सर।
हाँ जी, हाँ जी, हाँ जी, हाँ जी।
सर, हमारे पास एक RTI activist ने कंप्लेंट की थी कि जो शहीद भगत सिंह का एरिया GHDE block है, उनमें कंस्ट्रक्शन है जो इलीगल तौर पे हो रही है, भले वो कमर्शियल हो जाए या रेजिडेंशियल हो जाए, उस पर क्या कार्रवाई हो रही है?
ਬਈ ਜਿਹੜੇ ਵੀ ਕੰਸਟਰਕਸ਼ਨ ਚੱਲਦੀ ਪਈ ਹੈ ਨਾ, ਨਕਸ਼ੇ ਅਨੁਸਾਰ ਚੱਲਦੀ ਹੈ, ਨਕਸ਼ੇ ਤੋਂ ਬਾਹਰ ਚੱਲਦੀ ਹੈ, ਉਹਨੂੰ ਨੋਟਿਸ ਕੱਢ ਕੇ ਜਿਹੜੀ ਕੋਈ ਜੇ ਕਮਰਸ਼ੀਅਲ ਕਰਨ ਦੀ ਕੋਸ਼ਿਸ਼ ਕਰੇ, ਆਪਾਂ ਕੈਂਸਲ ਕਰ ਦਾਂਗੇ ਪ੍ਰਾਪਰਟੀ ਉਹਦੀ।
ਹਾਂਜੀ। ਤੇ ਸਰ, ਜਿਹੜੀਆਂ ਚੱਲਦੀਆਂ ਪਈਆਂ ਕੰਸਟਰਕਸ਼ਨ ਸਾਰੀਆਂ ਅਪਰੂਵਡ ਆ?
ਉਹਦੀ ਕਾਰਵਾਈ ਕੀਤੀ ਜਾਊ ਪੂਰੀ। ਹਾਂਜੀ।
ਜਿਹੜੀਆਂ ਕੰਸਟਰਕਸ਼ਨ ਚੱਲਦੀਆਂ ਵਾ, ਇਹ ਅਪਰੂਵਡ?
ਹਾਂਜੀ।
ਹਾਂਜੀ।
ਹਾਂਜੀ, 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 ਹਾਂਜੀ।
ਨਹੀਂ, ਜਿਹੜੀਆਂ ਤੇ ਉਹਨਾਂ ਨੇ ਲਾਏ ਆ ਕਿ GH ਤੇ ED ਦੇ ਵਿੱਚ ਚੱਲਦੀਆਂ ਪਈਆਂ, ਇਹਨਾਂ ਕੋਲ ਕੋਈ ਨਕਸ਼ੇ ਨਹੀਂ ਹੈਗੇ।
ਨਹੀਂ, ਮੈਂ ਚਿੱਠੀ ਕੱਢੀ ਆਪਣੇ SDO ਸਾਹਿਬ ਨੂੰ ਤੇ ਆਪਣੇ ਜਿਹੜੇ ਜਿੰਨੇ ਵੀ ਆਪਣਾ ਚੱਲਦੀ ਕੰਸਟਰਕਸ਼ਨ ਦੇ ਸਾਰੇ ਨਕਸ਼ੇ ਦਿੱਤੇ ਦੱਸੇ ਜਾਣ।
ਅੱਛਾ ਜੀ।
ਤੇ ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ, ਧੰਨਵਾਦ। ਪਰ ਜਦੋਂ ਅਸੀਂ ਇਸ ਬਾਬਤ ਉਹਨਾਂ ਨਾਲ ਫੋਨ ਤੇ ਬੂਟਾ ਰਾਮ, ਜੋ ਕਿ ਐਕਸੀਅਨ ਨੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਐਸਡੀਓ ਨੂੰ ਚਿੱਠੀਆਂ ਕੱਢੀਆਂ ਹੋਈਆਂ ਕਿ ਜਿਹੜੀਆਂ ਬਿਨਾਂ ਨਕਸ਼ੇ ਤੋਂ ਜਿਹੜੀ ਕੰਸਟਰਕਸ਼ਨਾਂ ਚੱਲਦੀਆਂ ਪਈਆਂ, ਉਹਨਾਂ ਤੇ ਉਹਨਾਂ ਦੇ ਜਿਹੜੀ ਪ੍ਰਾਪਰਟੀ ਉਹ ਕੈਂਸਲ ਕੀਤੀ ਜਾਵੇ ਜਾਂ ਹੋਰ ਕਾਰਵਾਈ ਕੀਤੀ ਜਾਵੇ, ਤੇ ਉਹਨਾਂ ਨੇ ਸਿਰਫ ਭਰੋਸਾ ਹੀ ਦਿਲਾਇਆ ਕਿ ਇਹਨਾਂ ਤੇ ਕਾਰਵਾਈ ਹੋਊਗੀ। ਪਰ ਇਹ ਦੇਖਣਾ ਹੋਊਗਾ ਕਿ ਲੁਧਿਆਣਾ ਇੰਪਰੂਵਮੈਂਟ ਟਰਸਟ ਕੀ ਕਾਰਵਾਈ ਕਰਦੀ ਹੈ, ਜੇ ਇਹਦੇ ਵਿੱਚ ਕੋਈ ਅਫਸਰ ਵੀ ਲਿਪਤ ਆ ਇਹਨਾਂ ਇਸ ਮਾਮਲਿਆਂ ਦੇ ਵਿੱਚ ਤੇ ਉਹਨਾਂ ਤੇ ਕੀ ਕਾਰਵਾਈ ਹੁੰਦੀ ਹੈ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.